NASA ਦਾ ਨਾਂ ਹੀ ਬਹੁਤ ਵੱਡਾ ਹੈ ਜੀ। ਦੇਖੋ, ਅਹ ਦੁਨੀਆ ਦੀ ਟੌਪ ਦੀ ਵਨ ਨੰਬਰ ਏਜੰਸੀ ਤੇ ਜਿਹਦੇ ਵਿੱਚ ਐਡੀ ਐਡੀਆਂ ਰਿਸਰਚਾਂ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਪ੍ਰਿੰਸੀਪਲ, ਸੀਨੀਅਰ ਪ੍ਰਿੰਸੀਪਲ ਰਹਿ ਕੇ ਆਏ ਨੇ, ਤੇ ਇਹ ਇਹ ਸਾਡੇ ਪਿੰਡ ਲਈ, ਸਾਡੇ ਇਲਾਕੇ ਲਈ, ਸਾਡੇ ਜ਼ਿਲ੍ਹੇ ਲਈ ਤੇ ਪੰਜਾਬ ਲਈ ਬਹੁਤ ਮਾਣ ਦੀ ਗੱਲ।
ਦੂਜਾ ਯਾਰ ਘਰਾਂ ਹੀ ਘਰ ਫਿਰਦੇ। ਜਾਂ ਮੈਂ ਪਟਿਆਲੇ ਛੱਡਿਆ ਸੀ, ਸੱਠ ਘਰ ਹੋਣਗੇ ਪਟਿਆਲੇ ਮੈਕਸੀਮਮ, ਹੁਣ ਮਿਲੀਅਨ ਚ ਹੋਣਗੇ।
ਸਾਨੂੰ ਤਰਵੰਜਾ ਸਾਲ ਹੋ ਗਏ ਖੇਡ ਮੇਲਾ ਕਰਾਉਂਦਿਆਂ ਨੂੰ, ਜਿਹਦੇ ਵਿੱਚ ਐਨ ਆਰ ਆਈਆਂ ਦਾ ਬਹੁਤ ਵੱਡਾ ਯੋਗਦਾਨ ਆ, ਸਰਦਾਰ ਕੁਲਦੀਪ ਸਿੰਘ ਦਾ, ਸੁਖਬੀਰ ਸਿੰਘ ਦਾ ਤੇ ਇਹਨਾਂ ਦਾ, ਜਲੋਟਾ ਜੀ ਦਾ ਬਹੁਤ ਵੱਡਾ ਯੋਗਦਾਨ ਆ।
ਇੱਕ ਪਿੰਡ ਦੇ ਵਿੱਚੋਂ ਇੰਨੀ ਪ੍ਰਾਪਤੀਆਂ ਕਰਕੇ ਕਿ ਬੰਦਾ ਦੁਬਾਰਾ ਫੇਰ ਵਾਪਸ ਸਾਨੂੰ ਦਰਸ਼ਨ ਦਿੱਤੇ ਇਹਨਾਂ ਨੇ, ਚਰਨ ਪਾਏ ਸਾਡੇ ਸਕੂਲ ਦੇ ਵਿੱਚ ਤੇ ਸਾਨੂੰ ਬਹੁਤ ਹੀ ਸਨਮਾਨ ਦਿੱਤਾ ਇਹਨਾਂ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਪ੍ਰਮਾਤਮਾ ਹੋਰ ਵੀ ਤਰੱਕੀਆਂ ਬਖਸ਼ਣ।
ਹਾਂਜੀ ਸਰ, ਲੰਗ ਪਿੰਡ ਵਿਖੇ ਆਏ ਹੋ ਤੁਸੀਂ ਅੱਜ ਪ੍ਰੋਗਰਾਮ ਤੇ, ਕਿਸ ਤਰ੍ਹਾਂ ਲੱਗਿਆ, ਕਿਵੇਂ?
ਹਾਂਜੀ। ਵਧੀਆ ਲੱਗਿਆ ਜੀ, ਇੱਕ ਨੰਬਰ ਲੱਗਿਆ ਜੀ। Big change what you used to see in the early age.
Jalota ਸਾਹਿਬ, ਕਿੰਨੇ ਸਿਲ- ਅ, ਸਾਲਾਂ ਬਾਅਦ ਪਿੰਡ ਚ ਆਏ ਹੋ ਤੁਸੀਂ?
ਸੱਤ ਸਾਲ ਬਾਅਦ।
ਸੱਤ ਸਾਲ ਬਾਅਦ।
ਸੱਤ ਸਾਲ।
ਕਿਸ ਤਰ੍ਹਾਂ ਲੱਗ ਰਿਹਾ ਹੈ? ਖੇਡਾਂ ਹੋ ਰਹੀਆਂ, ਟੂਰਨਾਮੈਂਟ ਹੋ ਰਿਹਾ ਹੈ ਤੇ ਸਕੂਲ ਦੇ ਵਿੱਚ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੀ ਫੀਲਿੰਗ ਹੈ?
ਪਹਿਲੀ ਵਾਰ ਪਹਿਲੀ ਵਾਰ ਐਕਸਪੀਰੀਅੰਸ ਕਰ ਰਹੇ ਹਾਂ ਜਿਵੇਂ ਜੋ ਤੁਸੀਂ ਉੱਤੇ ਕਰਵਾ ਰਹੇ ਹਾਂ।
ਜੀ ਜੀ, ਵ- ਵੱ- ਵੱਡਾ ਨਾਮ ਸਾਡੇ ਪਿੰਡ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਇੰਡੀਆ ਦਾ ਨਾਮ ਰੋਸ਼ਨ ਕੀਤਾ ਯੂ ਐਸ ਏ ਦੇ ਵਿੱਚ ਜਾ ਕੇ।
I never had. ਨਹੀਂ, ਕੰਮ ਕੀਤਾ ਜੀ, ਰੋਸ਼ਨ ਨਾ ਉਹਦੇ ਕੋਈ ਗੱਲ ਨਹੀਂ ਇਸ 'ਚ।
ਨਹੀਂ, ਕੰਮ ਕਰਕੇ ਹੀ ਨਾਮ ਬਣਦੇ ਆ ਜੀ।
ਜਸਟ
ਕੀ ਕਹਿਣਾ ਚਾਹੁੰਦੇ ਵੀ ਸਾਨੂੰ ਤਾਂ ਬਹੁਤ ਮਾਣ ਹੈ ਤੁਹਾਡੇ
ਨਹੀਂ, ਜੌਬ ਕੀਤੀ ਹੈ ਜੀ ਆਪਣੀ, ਇਨਕਮ, ਆਪਣੇ ਕੰਮ ਕੀਤਾ, ਹੋਰ ਕੋਈ ਦੈਟਸ।
ਜੀ। ਜੀ, ਇੱਥੇ ਤਾਂ ਜਿਹਦੀ ਜੌਬ ਆ ਉਹ ਕਰਦਾ ਨਹੀਂ ਨਾ, ਇਸ ਕਰਕੇ ਸਾਨੂੰ ਇਹ ਲੱਗਦਾ ਵੀ ਤੁਸੀਂ ਤਾਂ ਜੌਬ ਕਰਕੇ ਵੀ ਮਤਲਬ ਸਾਨੂੰ ਅਹਿਸਾਸ ਨਹੀਂ ਹੋਣ ਦੇ ਰਹੇ।
ਨਹੀਂ, ਜੌਬ ਤਾਂ ਕੀਤੀ ਹੈ ਜੀ ਸਾਰੀ ਉਮਰ।
ਵੱਡਾ ਕੰਮ ਕੀਤਾ ਸਾਡੇ, ਸਾਡਾ ਨਾਮ ਉੱਚਾ ਕੀਤਾ।
ਨਹੀਂ, ਆਈ ਵਰਕਡ ਆਲ ਦਾ ਜਿਹੜੇ ਵੀ ਸਭ ਤੋਂ ਦੂਰੀ ਦੇ ਬੜੇ ਪ੍ਰੋਜੈਕਟ ਹੈ ਜੀ, ਸਭ ਮੇਰੇ ਹੱਥ ਆ ਉਹਦੇ ਵਿੱਚ। Space station, space shuttle, C seventeen plane, F eighteen, ਆਪਣਾ ਇਹ mini shuttle, any project of the space, I was a part of that.
Jalota ਸਾਹਿਬ, ਕਿਵੇਂ ਦੇਖਦੇ ਹੋ, ਯੂ ਐਸ ਏ ਰਹਿੰਦੇ ਹੋ, ਕਹਿੰਦੇ ਪੰਜਾਹ ਸਾਲ ਆਪਣੇ ਤੋਂ ਅੱਗੇ ਆ ਕੰਟਰੀ ਆ, ਅੱਜ ਆਪਣੇ ਹਿੰਦੁਸਤਾਨ ਨੂੰ ਕਿੱਥੇ ਖੜਾ ਦੇਖਦੇ ਹੋ, ਆਪਣੇ ਪਿੰਡਾਂ ਨੂੰ ਕਿੱਥੇ ਖੜਾ ਦੇਖਦੇ ਹੋ?
Hindustan 'ਚ ਬਹੁਤ ਤਰੱਕੀ ਹੋਈ ਹੈ। ਘਰਾਂ ਹੀ ਘਰ ਫਿਰਦੇ। ਜਾਂ ਮੈਂ ਪਟਿਆਲੇ ਛੱਡਿਆ ਸੀ, ਸੱਠ ਘਰ ਹੋਣਗੇ ਪਟਿਆਲੇ ਮੈਕਸੀਮਮ, ਹੁਣ ਮਿਲੀਅਨ ਚ ਹੋਣਗੇ।
NASA ਦੇ ਵਿੱਚ ਕੰਮ ਕੀਤਾ ਹੈਗਾ, NASA ਵਿੱਚ ਇਸ ਸਮੇਂ ਜਿਹੜੇ ਭਾਰਤੀ ਲੋਕ ਕਹਿੰਦੇ ਕਿ ਭਾਰਤੀ ਲੋਕਾਂ ਦੀ ਗਿਣਤੀ ਵੱਧ ਆ ਉੱਥੇ, ਯਾਨੀ ਕਾਬਲੀਅਤ ਬਹੁਤ ਜ਼ਿਆਦਾ ਹੈ, ਕਿਵੇਂ ਦੇਖਦੇ ਹੋ ਉੱਥੇ ਉਹਨਾਂ ਦੀ?
ਨਹੀਂ, ਇਹ ਗਲਤ ਬਾਤ ਹੈ। ਸਾਰੇ ਤਰ੍ਹਾਂ ਦੇ ਲੋਕ ਹੈ ਉੱਥੇ, ਚਾਈਨੀਜ਼ ਹੈ, ਵੀਅਤਨਾਮੀਜ਼ ਹੈ, ਆਲ ਕਾਈਂਡ ਆਫ ਪੀਪਲ ਆ।
ਸਰ, ਅੱਜ ਦੇ ਬੱਚੇ ਨੂੰ ਕਿਸ ਤਰ੍ਹਾਂ ਦੀ ਐਜੂਕੇਸ਼ਨ ਚਾਹੀਦੀ ਹੈ ਵੀ ਉਹ ਤੁਹਾਡੇ ਵਾਂਗੂ ਉਸ ਥਾਂ ਤੱਕ ਪਹੁੰਚ ਸਕੇ?
ਪੜ੍ਹਨਾ ਪਏਗਾ ਜੀ।
ਕਿਸ ਤਰ੍ਹਾਂ ਦੀ ਸਟੱਡੀ? ਕਿਉਂਕਿ ਅ, ਬੜੀ ਜ਼ਿਆਦਾ ਅਵੇਅਰਨੈਸ ਦੀ ਬੜੀ ਘਾਟ ਰਹਿੰਦੀ ਹੈ।
ਕਿਸ ਤਰ੍ਹਾਂ ਦੀ ਐਡਵਾਂਸ ਕਰਨੀ ਪਏਗੀ ਜੀ।
ਕੋਈ ਐਡਵਾਂਸ ਸਟੱਡੀ ਜੀ ਕੁਝ?
ਇਸਾਸੀ ਕੀਤੀ ਉਹਨੇ I think I was the number ten in Punjab that time. Uh, with
India ਦੇ ਐਜੂਕੇਸ਼ਨ ਸਿਸਟਮ ਨੂੰ ਬਦਲਣ ਦੀ ਲੋੜ ਤੁਸੀਂ ਸਮਝਦੇ ਹੋ ਕਿ ਵੀ ਵੈਸਟਰਨ ਕੰਟਰੀਆਂ ਦੇ ਪੈਟਰਨ ਤੇ ਹੋਣਾ ਚਾਹੀਦਾ?
India system same ਹੈ।
ਸੇਮ ਹੀ।
They they go with us. ਜਦ ਮੈਂ ਇੰਜੀਨੀਅਰਿੰਗ ਕੀਤੀ ਹੈ, I didn't have to change anything. They accepted my degree.
Jalota ਸਾਹਿਬ, ਇੱਕ ਅੱਜ ਕੱਲ੍ਹ ਸਵਾਲ ਹੈਗਾ, ਐਸਟਰੋਇਡ ਇੱਕ ਬਹੁਤ ਧਰਤੀ ਦੇ ਨਜ਼ਦੀਕ ਆ ਰਿਹਾ, ਤੁਸੀਂ ਤਾਂ ਜਾਣਕਾਰ ਰੱਖੇ ਰੱਖਦੇ ਹੋ, ਕਿੰਨਾ ਕੁ ਖਤਰਾ ਹੈਗਾ ਉਸ ਧਰਤੀ ਨੂੰ?
I don't know about that. Of the ਜੇ ਸਾਇੰਸ ਸਾਇੰਟਿਸਟਾਂ ਕੰਮ ਕਰਦੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਚੀਜ਼ ਦਾ।
ਮੇਵਾ ਜੀ, ਜਲੋਟਾ ਸਾਹਿਬ ਬੜੇ ਸਾਲਾਂ ਬਾਅਦ ਪਿੰਡ ਆਏ ਆ, ਆਪਣੇ ਨਗਰੀ ਨਹੀਂ ਪੂਰੇ ਪੰਜਾਬ ਦਾ, ਦੇਸ਼ ਦਾ ਨਾਮ ਵਾਕਈ ਇਹਨਾਂ ਨੇ ਰੌਸ਼ਨ ਕੀਤਾ। ਇਹ ਆਪਣੀ ਅਚੀਵਮੈਂਟ ਨੂੰ ਨਹੀਂ ਦੱਸ ਰਹੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੀ ਇਹ ਪਤਾ ਕੀ ਹੈ ਜੀ, ਕੁਝ ਗੱਲਾਂ ਇਹੋ ਜਿਹੀਆਂ ਨੇ, ਚਲੋ ਅਹ, ਅਗਲਾ ਕਈ ਬੜੇ ਅਹੁਦੇ ਤੇ ਰਹਿ ਕੇ ਮੀਡੀਆ ਸਾਹਮਣੇ ਨਹੀਂ ਜਾਂ ਉਹਨਾਂ ਨੂੰ ਪੇਸ਼ ਨਹੀਂ, ਜਿੱਦਾਂ ਵੀ ਕੁਛ ਲਾ ਲਓ, ਪਰ ਜੇ ਆਪਾਂ ਦੇਖੀਏ ਤਾਂ ਛੋਟੇ ਛੋਟੇ ਜਿਹੜੇ ਅਹ, ਇਹ ਸੀਨੀਅਰ ਪ੍ਰਿੰਸੀਪਲ ਇੰਜੀਨੀਅਰ ਰਿਟਾਇਰ ਹੋਏ ਨੇ ਤੇ NASA ਦਾ ਨਾਂ ਹੀ ਬਹੁਤ ਵੱਡਾ ਹੈ ਜੀ।
ਬੜੇ ਹੰਬਲ।
ਦੇਖੋ, ਅਹ, ਦੁਨੀਆ ਦੀ ਟੌਪ ਦੀ ਵਨ ਨੰਬਰ ਏਜੰਸੀ ਤੇ ਜਿਹਦੇ ਵਿੱਚ ਐਡੀ ਐਡੀਆਂ ਰਿਸਰਚਾਂ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਪ੍ਰਿੰਸੀਪਲ, ਸੀਨੀਅਰ ਪ੍ਰਿੰਸੀਪਲ ਰਹਿ ਕੇ ਆਏ ਨੇ ਤੇ ਇਹ ਇਹ ਸਾਡੇ ਪਿੰਡ ਲਈ, ਸਾਡੇ ਇਲਾਕੇ ਲਈ, ਸਾਡੇ ਜ਼ਿਲ੍ਹੇ ਲਈ ਤੇ ਪੰਜਾਬ ਲਈ ਬਹੁਤ ਮਾਣ ਦੀ ਗੱਲ।
ਦੂਜਾ ਯਾਰ ਲੰਗ ਸਾਹਿਬ, ਕਿਸ ਤਰ੍ਹਾਂ ਦੇ ਪਿੰਡ 'ਚ ਖੇਡ ਮੇਲਾ ਸ਼ੁਰੂ ਹੋਇਆ, ਹੋਰ ਵੀ ਕਈ ਕੰਮ ਪਿੰਡਾਂ ਦੇ ਵਿੱਚ ਹੋਏ ਨੇ, ਕਿਸ ਤਰ੍ਹਾਂ ਦੇ ਹੋ?
ਦੇਖੋ, ਖੇਡ ਮੇਲੇ ਦੀ ਤਾਂ ਵੀਰ ਜੀ ਇਹ ਆ ਵੀ ਸਾਨੂੰ ਚੁਰੰਜਾ ਸਾਲ ਹੋ ਗਏ ਖੇਡ ਮੇਲਾ ਕਰਾਉਂਦਿਆਂ ਨੂੰ, ਜਿਹਦੇ ਵਿੱਚ ਐਨ ਆਰ ਆਈਆਂ ਦਾ ਬਹੁਤ ਵੱਡਾ ਯੋਗਦਾਨ ਆ, ਸਰਦਾਰ ਕੁਲਦੀਪ ਸਿੰਘ ਦਾ, ਸੁਖਬੀਰ ਸਿੰਘ ਦਾ ਤੇ ਇਹਨਾਂ ਦਾ, ਜਲੋਟਾ ਜੀ ਦਾ ਬਹੁਤ ਵੱਡਾ ਯੋਗਦਾਨ ਆ। ਜਿਵੇਂ ਪਹਿਲਾਂ ਅਸੀਂ ਕੁਝ ਫਿਜ਼ੀਓਥੈਰੇਪੀ ਸੈਂਟਰ ਵਗੈਰਾ ਸਾਡੇ ਪਿੰਡ 'ਚ ਹਰ ਸਹੂਲਤ ਆ, ਉਹ ਇਹਨਾਂ ਦੀ ਦੇਣ ਆ। ਤੇ ਅੱਜ ਅਹ, ਸਾਡੀ ਅਹ, ਬਹੁਤ ਟਾਈਮਾਂ ਬਾਅਦ ਅਸੀਂ ਇਹਨਾਂ ਨੂੰ ਬਹੁਤ ਬੇਨਤੀ ਕਰ ਰਹੇ ਤੇ ਵੀ ਤੁਸੀਂ ਪੰਜਾਬ ਆਓ ਤੇ ਸਾਨੂੰ ਟਾਈਮ ਦਿਓ। ਇਹਨਾਂ ਨੇ ਸਾਨੂੰ ਟਾਈਮ ਦਿਆ। ਇਹਨਾਂ ਦੀ ਅ, ਆਉਣ ਦੀ ਉਹਦੇ ਵਿੱਚ ਅਸੀਂ ਨੇ ਟੂਰਨਾਮੈਂਟ ਰਖਾਇਆ, ਜਿਹਦੇ ਵਿੱਚ ਜਲੋਟਾ ਜੀ ਚੀਫ ਗੈਸਟ ਨੇ ਉਨੱਤੀ ਨੂੰ ਤੇ ਉੱਥੇ ਅ, ਪਹੁੰਚਣਗੇ। ਬਾਕੀ ਹੋਰ ਵੱਡੀਆਂ ਹਸਤੀਆਂ ਨੇ ਆਉਣਾ ਤੇ ਇੱਥੇ ਆਇਆਂ ਦਾ ਇਹਨਾਂ ਦਾ ਵੀ ਜੀ ਆਇਆਂ, ਤੁਹਾਡਾ ਵੀ ਜੀ ਆਇਆਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਅਹ, ਜੀ ਸੁਰਜੀਤ ਜਲੋਟਾ ਜੀ ਸਾਡੇ ਵਿਚਕਾਰ ਅੱਜ ਬਹੁਤ ਸਾਨੂੰ ਸਨਮਾਨ ਦਿੱਤਾ ਇਹਨਾਂ ਨੇ ਬਹੁਤ ਜ਼ਿਆਦਾ, ਤੇ ਸਾਨੂੰ ਇਸ ਤੋਂ ਵੱਧ ਸਾਡੇ ਖੁਸ਼ੀ ਹੋਰ ਕੋਈ ਨਹੀਂ ਹੁੰਦੀ ਹੈਗੀ ਕਿ ਇੱਕ ਪਿੰਡ ਦੇ ਵਿੱਚੋਂ ਇੰਨੀ ਪ੍ਰਾਪਤੀਆਂ ਕਰਕੇ ਕਿ ਬੰਦਾ ਦੁਬਾਰਾ ਫੇਰ ਵਾਪਸ ਸਾਨੂੰ ਦਰਸ਼ਨ ਦਿੱਤੇ ਇਹਨਾਂ ਨੇ, ਚਰਨ ਪਾਏ ਸਾਡੇ ਸਕੂਲ ਦੇ ਵਿੱਚ ਤੇ ਸਾਨੂੰ ਬਹੁਤ ਹੀ ਸਨਮਾਨ ਦਿੱਤਾ ਇਹਨਾਂ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਪ੍ਰਮਾਤਮਾ ਹੋਰ ਵੀ ਤਰੱਕੀਆਂ ਬਖਸ਼ਣ ਤੇ ਆਪਣੀ ਇਹਨਾਂ ਦੀ ਸਿਹਤ ਹੈ ਜਿਹੜੀ ਚੜ੍ਹਦੀ ਕਲਾ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।